2 ਦਿਨ ਪਹਿਲਾਂ ਮੋਗਾ ਦੇ ਸ਼ਿਵ ਸੈਨਾ Punjab ਦੇ ਲੀਗਲ ਸੈੱਲ ਦੇ ਪ੍ਰਧਾਨ ਐਡਵੋਕੇਟ ਅਮਿਤ ਘਈ ਨੇ ਇੱਕ ਸੋਸ਼ਲ ਮੀਡੀਆ ਤੇ ਵਿਵਾਦਿਤ ਬਿਆਨ ਦਿੱਤਾ ਸੀ, ਜਿਸ ਵਿੱਚ ਉਹਨਾਂ ਨੇ ਮੰਗਲਵਾਰ ਯਾਨੀ ਕਿ ਅੱਜ ਸੰਤ ਜਰਨੈਲ Singh ਭਿੰਡਰਾਂਵਾਲਿਆਂ ਦਾ ਪੁਤਲਾ ਫੂਕਣ ਦੀ ਧਮਕੀ ਦਿੱਤੀ ਸੀ, ਜਿਸ ਨੂੰ ਲੈ ਕੇ ਅੱਜ ਮੋਗਾ ਵਿੱਚ ਪੂਰਾ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ ਅਤੇ ਮੋਗਾ ਦੇ ਮੇਨ ਚੌਂਕ ਵਿੱਚ ਸਿੱਖ ਸੰਗਤਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਵੀ Punjab ਪੁਲਿਸ ਅਤੇ ਪੈਰਾਮਿਲਟਰੀ ਫੋਰਸ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਸਿੱਖ ਸੰਗਤਾਂ ਮੰਗ ਕਰ ਰਹੀਆਂ ਨੇ ਕਿ ਐਡਵੋਕੇਟ ਅਮਿਤ ਘਈ ਨੇ ਸਿੱਖ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਉਹਨਾਂ ਤੇ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ। ਦੂਜੇ ਪਾਸੇ ਸਿੱਖ ਸੰਗਤਾਂ ਨੇ ਪੁਲਿਸ ਨੂੰ ਸ਼ਾਮ 3 ਵਜੇ ਤੱਕ ਦਾ ਟਾਈਮ ਦਿੱਤਾ ਸੀ ਅਤੇ ਕਿਹਾ ਸੀ ਕਿ ਜੇ ਦੋਸ਼ੀ ਤੇ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਅੱਗੇ ਸਿੱਖ ਸੰਗਤਾਂ ਸਖਤ ਕਦਮ ਚੁੱਕ ਸਕਦੀਆਂ ਨੇ।
ਹਾਂਜੀ, ਦਿਓ ਜਾਣਕਾਰੀ।
ਸੁਖਜਿੰਦਰ ਜੀ, ਜਾਣਕਾਰੀ ਦਿਓ, ਅੱਜ ਜਿਹੜਾ ਚੌਕ ਦੇ ਵਿੱਚ ਮੁਜ਼ਾਹਰਾ ਕੀਤਾ ਜਾ ਰਿਹਾ ਤੁਹਾਡੀਆਂ ਸੰਸਥਾਵਾਂ ਵੱਲੋਂ, ਕਿੰਨੀਆਂ ਸੰਸਥਾ ਤੇ ਕੀ ਕੀ ਗੱਲ ਸੀ?
ਇੱਥੇ ਜਿਹੜਾ Punjab ਦੇ ਵਿੱਚੋਂ ਵੱਖ-ਵੱਖ ਸਿੰਘਾਂ ਤੋਂ ਜਿਹੜੇ ਆਪਣੇ ਜਦੋਂ ਸੋਸ਼ਲ ਮੀਡੀਆ ਤੇ ਗੱਲ ਫੈਲੀ ਆ, ਵੱਖ-ਵੱਖ ਪਿੰਡਾਂ ਤੇ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਲੋਕ ਆਏ ਆ, ਉਹਨਾਂ ਸਾਰਿਆਂ ਦਾ ਇਹੀ ਕਹਿਣਾ ਵੀ ਜਿਹੜਾ ਇਹ ਸ਼ਿਵ ਸੈਨਾ ਦਾ ਅਮਿਤ ਘਈ ਜਿਹੜਾ ਬਣਿਆ ਅਖੌਤੀ ਆਗੂ ਆ, ਇਹਨੇ ਜੋ ਗਲਤ ਪ੍ਰਚਾਰ ਕੀਤਾ ਹੈ, ਸੰਤ ਜਰਨੈਲ Singh ਜੀ ਭਿੰਡਰਾਂਵਾਲੇ ਜਿਹੜੇ ਕੌਮ ਦੇ ਸ਼ਹੀਦ ਹੈ, ਜਿਨ੍ਹਾਂ ਦੀ ਅਕਾਲ ਤਖਤ ਸਾਹਿਬ ਦੇ ਉੱਤੇ ਜਗ੍ਹਾ ਵੀ ਸਥਾਪਿਤ ਕੀਤੀ ਹੈ ਸ਼੍ਰੋਮਣੀ ਕਮੇਟੀ ਨੇ, ਤੇ ਉਹਨਾਂ ਦੇ ਖਿਲਾਫ ਜਿਹੜਾ ਰੋਸ ਭਰਿਆ ਸੰਗਤਾਂ ਦੇ ਵਿੱਚ, ਉਹ ਪਰਚਾ ਦਰਜ ਕਰਾਉਣ ਲਈ ਸਾਡੇ ਨਾਲ ਅੱਜ ਪ੍ਰਸ਼ਾਸਨ ਸਹਿਯੋਗ ਦੇ ਰਿਹਾ ਵੀ ਉਹਨਾਂ ਤੇ 295 ਤੇ 120 ਵੀ ਧਾਰਾ ਜੇ ਲਾਈ ਜਾਂਦੀ ਹੈ, ਅਸੀਂ 3 ਵਜੇ ਤੱਕ ਇੰਤਜ਼ਾਰ ਕਰਾਂਗੇ ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ। ਜੇ ਉਹ ਇਸ ਪਰਚਾ ਦਰਜ ਨਹੀਂ ਕਰਦੇ ਜਾਂ ਉਹਨੂੰ ਗ੍ਰਿਫਤਾਰ ਨਹੀਂ ਕਰਦੇ, ਉਸ ਤੋਂ ਅਗਲਾ ਪ੍ਰੋਗਰਾਮ ਜਿਹੜਾ ਅਸੀਂ 3 ਵਜੇ ਤੋਂ ਬਾਅਦ ਉਲੀਕਾਂਗੇ।
ਕੀ ਇਹਨੇ ਜਿਹੜਾ ਸੋਸ਼ਲ ਮੀਡੀਆ ਤੇ ਕੀਤਾ ਜਿਹਦੇ ਕਰਕੇ ਰੋਸ ਪੈਦਾ ਹੋਇਆ ਜੀ?
ਇਹਨੇ ਇਹ ਕਿਹਾ ਸੀ ਕਿ ਮੈਂ ਸੰਤ ਜਰਨੈਲ Singh ਭਿੰਡਰਾਂ ਵਾਲੇ ਦੇ ਅਪਸ਼ਬਦ ਬੋਲੇ ਸੀ ਉਹਨੇ, ਤੇ ਕਹਿੰਦਾ ਮੈਂ ਉਹਨਾਂ ਦਾ ਪੁਤਲਾ ਸਾੜੂੰਗਾ। ਸਾਰੀ ਕੌਮ ਉਹਨਾਂ ਨੂੰ 21ਵੀਂ ਸਦੀ ਦੇ ਮਹਾਨ ਜਰਨੈਲ ਮੰਨਦੀ ਹੈ। 20ਵੀਂ ਸਦੀ 'ਚ ਜੋ ਸਾਰੀ ਕੌਮ ਉਹਨਾਂ ਦਾ ਰੋਲ ਮਾਡਲ ਮੰਨ ਕੇ ਚੱਲਦੀ ਹੈ। ਇਸ ਕਰਕੇ ਹਿੰਦੂ ਸਿੱਖਾਂ 'ਚ ਪਾੜਾ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਅਮਿਤ ਘਈ ਨੇ, ਅਸੀਂ ਚਾਹੁੰਦੇ ਇਹਦੇ ਜਿਹੜੇ ਅਸਲਾ ਲਾਇਸੈਂਸ ਆ ਉਹ ਵੀ ਜ਼ਬਤ ਕੀਤੇ ਜਾਣ ਤੇ ਦਹਿਸ਼ਤ ਦਾ ਮਾਹੌਲ ਜਿਹੜਾ ਬਣਾ ਰਿਹਾ ਉਹਨੂੰ ਬੰਦ ਕੀਤਾ ਜਾਵੇ।
ਤੁਹਾਡੀ ਹੁਣ ਸੈਟੀਸਫੈਕਸ਼ਨ ਹੋ ਗਈ ਹੈ ਜੀ? ਹੁਣ ਤੁਹਾਡਾ ਧਰਨਾ ਜਿਹੜਾ ਚੱਕਿਆ ਜਾ ਰਿਹਾ ਜਾਂ
ਨਹੀਂ, ਧਰਨਾ ਸਾਡਾ ਉਦੋਂ ਤੱਕ 3 ਵਜੇ ਤੱਕ ਅਸੀਂ ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ ਆ ਜੀ। ਜੇ ਉਹਨੂੰ ਗ੍ਰਿਫਤਾਰੀ ਨਹੀਂ ਹੁੰਦੀ ਜਾਂ ਪਰਚਾ ਦਰਜ ਨਹੀਂ ਹੁੰਦਾ, ਫਿਰ ਉਸ ਤੋਂ ਬਾਅਦ 3 ਵਜੇ ਫੈਸਲਾ ਲਵਾਂਗੇ। ਸਾਨੂੰ 3 ਵਜੇ ਤੱਕ ਦਾ ਟਾਈਮ ਦਿੱਤਾ ਉਹਨਾਂ ਨੇ ਕਿ 3 ਵਜੇ ਤੱਕ ਤੁਹਾਨੂੰ FIR ਦੀ ਕਾਪੀ ਦੇਵਾਂਗੇ, ਜੋ ਬਣਦੀਆਂ ਧਾਰਾਂ ਅਸੀਂ ਮੰਗ ਕੀਤੀ ਆ। ਜੇ ਉਹ ਨਹੀਂ ਲਾਉਂਦੀ ਪ੍ਰਸ਼ਾਸਨ, ਤਾਂ ਫਿਰ ਅਸੀਂ ਅਗਲਾ ਪ੍ਰੋਗਰਾਮ ਉਹਦੇ ਸਾਰੀਆਂ ਸੰਗਤਾਂ ਬਹਿ ਕੇ ਉਲੀਕਣਗੀਆਂ।
ਅੱਜ ਦੇ ਰੋਸ ਦਾ ਕਾਰਨ ਇਹ ਹੈਗਾ ਵੀ ਜੋ ਸ਼ਿਵ ਸੈਨਾ ਦਾ ਇੱਕ ਲੀਡਰ ਅਮਿਤ ਘਈ, ਉਹਨੇ ਸੰਤ ਬਾਬਾ ਜਰਨੈਲ Singh ਖਾਲਸਾ ਭਿੰਡਰਾਂ ਵਾਲਿਆਂ ਦਾ ਪੁਤਲਾ ਸਾੜਨ ਦਾ ਐਲਾਨ ਕੀਤਾ, ਸਿਰਫ ਇੱਕ Punjab ਦੇ ਹਾਲਾਤਾਂ ਨੂੰ ਖਰਾਬ ਕਰਨ ਵਾਸਤੇ, ਆਪਣੇ ਆਪ ਨੂੰ ਕਾਗਜ਼ੀ ਸ਼ੇਰ ਸਾਬਤ ਕਰਨ ਵਾਸਤੇ ਇਹ ਕਾਰਵਾਈ ਉਹਨੇ ਕੀਤੀ ਹੈ, ਜਿਹੜੀ ਅਤਿ ਨਿੰਦਣਯੋਗ ਹੈ। ਉਹਦੇ ਕਰਕੇ ਸ਼ਾਂਤ ਮਾਹੌਲ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਜਦੋਂ ਜਦੋਂ ਇਹ ਬਿਆਨ ਨੌਜਵਾਨਾਂ ਨੇ ਪੜ੍ਹਿਆ, ਸਾਰਿਆਂ ਦੇ ਹਿਰਦੇ ਵਲੂੰਧਰੇ ਗਏ। ਇਹ ਗੱਲ ਕੱਲੀ ਮੋਗੇ ਦੀ ਨਹੀਂ, ਪੂਰੇ Punjab ਭਰ ਦੇ ਵਿੱਚ ਫੋਨ ਆ ਰਹੇ ਆ ਤੇ ਜੇ ਉਸ ਬੰਦੇ ਨੂੰ ਧਾਰਾ 295 ਏ ਲਾ ਕੇ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਸਾਰੇ Punjab ਦੇ ਵਿੱਚ ਡੀਸੀ ਦਫ਼ਤਰਾਂ ਅੱਗੇ ਧਰਨੇ ਲੱਗਣਗੇ ਤੇ ਹਾਲਾਤ ਆ ਜਿਹੜੇ Punjab ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਸਾਂਭੇ ਨਹੀਂ ਜਾਣੇ। ਇਸ ਕਰਕੇ ਅੱਜ ਸਾਡੀ ਇਹੀ ਮੰਗ ਹੈ, ਪ੍ਰਸ਼ਾਸਨ ਨਾਲ ਵੀ ਗੱਲਬਾਤ ਹੋਈ ਹੈ, ਕਿਉਂਕਿ ਕੱਲ੍ਹ ਉਹਨੂੰ ਗ੍ਰਿਫਤਾਰ ਕੀਤਾ ਗਿਆ 751 ਧਾਰਾ ਲਾ ਕੇ ਤੇ ਐਸਡੀਐਮ ਨੇ ਨਾਲ ਦੀ ਨਾਲ ਹੀ ਉਹਨੂੰ ਜ਼ਮਾਨਤ ਦੇਤੀ। ਅਸੀਂ ਇਹ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਸ ਦੇਸ਼ ਦੇ ਵਿੱਚ ਸਾਡੇ ਨਾਲ ਕੀਤਾ ਜਾਂਦਾ ਹੈ ਕਿ ਸਾਨੂੰ ਵੀ ਅਰੈਸਟ ਕੀਤਾ ਜਾਂਦਾ ਹੈ, ਕਿਉਂਕਿ ਮੈਨੂੰ ਖੁਦ ਨੂੰ ਅਰੈਸਟ ਕੀਤਾ 22 ਤਰੀਕ ਨੂੰ, ਜਦੋਂ 23 ਦੀ ਬਠਿੰਡੇ Badal ਦੀ ਰੈਲੀ ਸੀ। ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੀ 29 ਤਰੀਕ ਦੀ ਮੋਗੇ ਵਾਲੀ ਰੈਲੀ ਹੈ, ਉਸ ਤੋਂ ਬਾਅਦ ਤੁਹਾਨੂੰ ਜ਼ਮਾਨਤ ਦੇਵਾਂਗੇ, ਕਿਉਂਕਿ ਰਾਈਟ ਤਾਂ ਮੇਰਾ ਵੀ ਬਣਦਾ ਸੀਗਾ, ਮੈਨੂੰ ਵੀ ਜ਼ਮਾਨਤ ਮਿਲਣੀ ਚਾਹੀਦੀ ਸੀ, ਪਰ ਮੈਨੂੰ 29 ਤਰੀਕ ਤੋਂ ਬਾਅਦ ਇਹਨਾਂ ਨੇ ਛੱਡਿਆ। ਪਰ ਅੱਜ ਉਹਨੇ ਅੱਜ ਦਾ ਟਾਈਮ ਦਿੱਤਾ ਵੀ 10 ਤਰੀਕ ਨੂੰ ਪੁਤਲਾ ਸਾੜਨਾ ਤੇ ਕੱਲ੍ਹ ਹੀ ਉਹਨੂੰ ਰਿਹਾ ਕਰਤਾ। ਕਮ ਸੇ ਕਮ ਉਹਨੂੰ ਅੱਜ ਦੀ ਦਿਹਾੜੀ ਤਾਂ ਅੰਦਰ ਰੱਖਿਆ ਜਾਂਦਾ ਨਾ ਆਹ।
ਮੋਗਾ ਤੋਂ ਹਰਪਾਲ Singh ਦੀ ਰਿਪੋਰਟ, Jagat Sewak Web TV.
Audio Jungle.